ਕਲਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁੱਛਦੇ ਨੇ 6 ਮਹੀਨੇ ਪੁਰਵਾਰ ਪ੍ਰਬੰਧਕ ਕਮੇਟੀ ਦੀ ਅੰਤਰੀ ਕਮੇਟੀ ਵੱਲੋਂ ਜੋ ਨਿਯੁਕਤੀਆਂ ਕੀਤੀਆਂ ਗਈਆਂ ਜੋ ਕਾਸਨੂਰ ਤੇ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਨੂੰ ਕੱਖ ਸਾਹਿਬ ਦੀ ਸੇਵਾ ਤੋਂ ਸੇਵਾ ਮੁਕਤ ਕਰਿਆ ਔਰ ਜੋ ਸਤਖੰਡ ਰਿਸ਼ੀ ਗਰਮੰਦ ਸਾਹਿਬ ਜੀ ਦੀ ਦਾਸ ਦੀ ਔਰ ਗਿਆਨੀ ਸੁਲਤਾਨ ਸਿੰਘ ਜੀ ਬਟਾਲੀ ਸੀ ਵਾਸੀ ਉਹਨੂੰ ਵਹਾਲ ਰੱਖਿਆ ਗਿਆ ਉਹ ਸੇਵਾ ਨਿਰੰਤਰ ਐਸੀ ਫਿਰੰਗ ਕਰਦੇ ਸੀ ਅੱਜ ਹੋਣ ਵੈਸੀ ਜਿਹੜੀ ਹਰਮਪਤ ਸਾਹਿਬ ਦੀ ਸੇਵਾ ਹੈ ਉਹ ਕਰ ਰਹੇ ਹਾਂ ਜੋ ਸਵਾਲ ਤੁਸੀਂ ਮਰੀਗਾ ਦਾ ਸੰਬੰਧਿਤ ਕੀਤਾ ਹੈ ਬਹੁਤ ਸਾਰੇ ਟੈਲੀਫੋਨ ਦੇਸ਼ ਪਰਦੇਸ ਤੋਂ ਮੈਸੇਜ ਤੋਂ ਪੁੱਛਿਆ ਗਿਆ ਸਵਾਲ ਪੁੱਛੇ ਗਏ ਪਰ ਫਿਰ ਵੀ ਮੈਂ ਇੱਕ ਵਾਰ ਇਹ ਗੱਲ ਜ਼ਰੂਰ ਕਹਿ ਦਿਆਂ ਕਿ ਮੈਂ মিডিਆ ਕਿਸੇ ਵੀ ਐਸੀ ਗੱਲ ਦਾ ਜਵਾਬ ਨਹੀਂ ਦੇਣਾ ਕਿ ਜਿਸ ਤੇ ਜਵਾਬ ਦੇਣ ਦੇ ਨਾਲ ਡੈਸ਼ ਵਿੱਚ ਆ ਕੇ ਤੇ ਜਿਹੜੀ ਪਾਪਾ ਬੁੱਢਾ ਸਾਹਿਬ ਦੀ ਪਵਿੱਤਰ ਗੱਡੀ ਹੈ ਉਸ ਗੱਡੀ ਦੇ ਉੱਤੇ ਇੱਕ ਬੰਦੇ ਛਿੱਟੇ ਪਾਏ ਜਾਣ ਇਹ ਬਹੁਤ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ ਔਰ ਮੈਂ ਕੇਵਲ ਤੁਹਾਡੇ ਨਾਲ ਜਿਵੇਂ ਤੁਸੀਂ ਵੀ ਪੁੱਛਿਆ ਹੁਦੇਸ਼ਾ ਪਕਦੇ ਅਸਾਂ ਤੁਸਾਨੂੰ ਟੈਲੀਫੋਨ ਮੈਸੇਜ ਵੀ ਆਏ ਦੇਖੋ ਅੰਤਰਾ ਕਮੇਟੀ ਇਜਾਤਦਾਰ ਸਹਿਬਾਨ ਦੀ ਸਿੰਘ ਸਹਿਬਾਨ ਦੀ ਨਿਯੁਕਤੀ ਕਰਦੀ ਹੈ ਔਰ ਬੜੇ ਸਤਕਾਰ ਦੇ ਨਾਲ ਯੋ ਤਾਜ ਪੋਸ਼ੀ ਕੀਤੀ ਜਾਂਦੀ ਹੈ 12 ਵਿੱਚ ਇਸ਼ਤਿਹਾਰ ਦਿੱਤੇ ਜਾਂਦੇ ਨੇ ਪੰਥੀਆਂ ਜਿਹੜੇ ਦਲ ਪੰਥੀਆਂ ਲਹਾਜ਼ ਸੰਗਤ ਬੰਦੀਆਂ ਦੇ ਇਕਸਾਲਾਂ ਨੇ ਸੰਪਰਦਾਮਾਂ ਨੇ ਸੰਸਥਾਵਾਂ ਨੇ ਸੰਤ ਮਹাপুরਖ ਉਦਾਸੀ ਨਿਰਮਲੇ ਜਿੰਦੇ ਵੀ ਉਹਨਾਂ ਸਾਰਿਆਂ ਨੂੰ ਸੁਨੇਹੇ ਭੇਜੇ ਜਾਂਦੇ ਨੇ ਕਿ ਇਸ ਦਿਨ ਇਸ ਥਾਂ ਤੇ 8 ਵਜੇ ਜੀ ਤਾਜ ਪੋਸ਼ੀ ਸਿੰਘ ਸਾਹਿਬ ਦੀ ਕੀਤੀ ਜਾਣੀ ਹੈ ਔਰ ਤੁਸੀਂ ਪਹੁੰਚ ਕਰਕੇ ਉਹਦੇ ਵਿੱਚ ਸ਼ਮੂਲੀਅਤ ਕਰੋ ਹਾਜ਼ਰੀ ਕਰੋ ਖ਼ਬਰਾਂ ਚ ਵੀ ਹੁੰਦਾ ਹੈ ਚਿੱਠੀਆਂ ਵੀ ਜਿਹੜੀਆਂ ਨੇ ਭੇਜੀਆਂ ਜਾਂਦੀਆਂ ਨੇ ਆ ਕਾਇਦਾ ਗੁਰੂ ਦੀ ਹਜ਼ੂਰੀ ਵਿੱਚ ਤਖਤ ਸਾਹਿਬ ਤੇ ਚਾਹੇ ਕਿਸਕਰ ਸਾਹਿਬ ਹੈ ਚਾਹੇ ਸ਼ੀਰਕਾਲ ਤਖਤ ਸਾਹਿਬ ਹੈ 사ਤਗੁਰਾਂ ਦਾ ਪ੍ਰਕਾਸ਼ ਹੁੰਦਾ ਹੈ ਔਰ ਕੀਰਤਨ ਹੁੰਦਾ ਹੈ ਗੁਰਮਤ ਸਮਾਗਮ ਹੁੰਦਾ ਹੈ ਉਹਦੇ ਬਾਅਦ ਉਸ ਪ੍ਰਤੀ ਕੁਝ ਸਖੀਤਾ ਜਿਹੜੀਆਂ ਨੇ ਉਸ ਰਸਮ ਬਾਰੇ ਮਾਈਕ ਤੇ ਸਪੀਕਰ ਤੇ ਬੋਲਦੀਆਂ ਵੀ ਨੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਜਾਂਦੀ ਹੈ ਉਹ ਕੁਮਨਾਮਾ ਹੁੰਦਾ ਹੈ ਜਿਹੜਾ ਪ੍ਰਸ਼ਾਦ ਜੀ ਦੇਗਾ ਉਹ ਘਟਾਈ ਜਾਂਦੀ ਹੈ ਔਰ ਜਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਤਾਜ ਪੁਸ਼ਤੀ ਦਾ ਸਮਾਗਮ ਹੁੰਦਾ ਹੈ ਉਦੋਂ ਹੱਟ ਕ੍ਰਾਂਤੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਸੀਲ ਤੋਂ ਖਲੋ ਕੇ ਤੇ ਉਹਨੂੰ ਜਥੇਦਾਰੀ ਦੇਣ ਦਾ ਜਿਹੜਾ ਐਲਾਨ ਹੈ ਉਹ ਬੋਲ ਕੇ ਮਾਈਕ ਦੇ ਉੱਤੇ ਬੋਲ ਕੇ ਕਰਦਾ ਸੰਗਤ ਜਕਾਰੇ ਛੜਦੀ ਹੈ ਔਰ ਜਿਹੜੀ ਉਸ ਜਥੇਦਾਰ ਸਾਹਿਬ ਨੂੰ ਜਿਹੜੀ ਪ੍ਰਮਾਨਗੀ ਹੈ ਉਹ ਦਿੱਤੀ ਜਾਂਦੀ ਹੈ ਸਭ ਤੋਂ ਪਹਿਲੀ ਦਸਤਾਰ ਖੈਟ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇਂਦਿਆ ਨੇ ਔਰ ਉਹਦੇ ਬਾਅਦ ਬਾਕੀ ਤਖਤ ਸਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਚੀਫ ਖਾਲਸਾ ਦੀਵਾਨ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਔਰ ਅਕਾਲੀ ਦਲ ਵੱਲੋਂ ਨਵਾਂ ਦਾ ਦਸਤਾਰ ਲੈ ਕੇ ਸਿੰਘ ਸਾਹਿਬਾਸਤੇ ਚਸਤਰ ਸਾਹਿਬਾਸਤੇ ਪਹੁੰਚਦਾ ਹੈ ਔਰ ਫਿਰ ਬਾਕੀ ਸੰਪਰਦਾਵਾਂ ਜਿਨ੍ਹਾਂ ਵਿੱਚ ਨਿਹੰਗ ਸਿੰਘ ਨੇ ਅਕਸਾਲਾ ਨੇ ਔਰ ਸਭਾ ਸੁਸਾਇਟੀਆਂ ਸਿੰਘ ਸੁਭਾਵਾਂ ਜ਼ਮਦਵਾਰਾ ਕਮੇਟੀਆਂ ਉਦਾਸੀ ਮਹਾਂਪੁਰਖ ਨਰਮਲੇ ਮਹਾਂਪੁਰਖ ਉਹ ਸਾਰੇ ਸਨਮਾਨ ਦੇ ਕੇ ਤੇ ਫਿਰ ਜਿਹੜੀ ਜ਼ਹਿਦਾਦਾਰ ਦੀ ਪਦਵੀ ਹੁੰਦੀ ਹੈ ਉਹਨੂੰ ਸੰਭਾਲਦੇ ਨੇ ਇਸੇ ਤਰ੍ਹਾਂ ਯਾਦ ਦੂਜੇ ਤਖਸਾਹਬਾਨ ਦੀ ਜਿਹੜੇ ਪੰਜਾਬ ਤਖਸਾਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਤੇ ਹਿੰਨੇ ਜਿਵੇਂ ਪਕਸ਼ੀਰੀ ਕੇਸ ਕਰਦਾ ਹੈ ਪਕਸ਼ੀਰੀ ਦਮਦਮਾ ਸਾਹਿਬ ਹੈ ਉਥੋਂ ਦੇ ਜ਼ਥੇਦਾਰ ਦੀ ਨਿਯੁਕਤੀ ਦਾ ਐਲਾਨ ਜ਼ਥੇਦਾਰ ਸ਼੍ਰੀ ਅਕਾਲ ਤਖਸਾਲ ਕਰਦਾ ਹੈ ਉਹ ਜਿਹੜਾ ਮਤਾ ਹੁੰਦਾ ਉਹਦੇ ਚਿੱਠੀ ਜਿਹੜੀ ਹੁੰਦੀ ਹੈ ਉਹ ਜਥੇਦਾਰ ਸ਼ਿਰੀ ਅਕਾਲਪਤ ਸਾਹਿਬ ਯਸਕਰ ਸਾਹਿਬ ਔਰ ਦਮਦਮਾ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦਾ ਜਿਹੜਾ ਉਹ ਆਰਡਰ ਹੈ ਜਿਹੜੀ ਉਹ ਚਿੱਠੀ ਹੈ ਉਹ ਪੜ ਕੇ ਬਾਕਾਇਦਾ ਤੌਰ ਤੇ ਸੇਵਾ ਸੰਭਾਲਣ ਦਾ ਐਲਾਨ ਕੀਤਾ ਜਾਂਦਾ ਪਰ ਇਹ ਜੋ ਪਿਛਲੇ ਦੋ ਦਿਨਾਂ ਵਿੱਚ ਵਾਪਰਿਆ ਹੈ ਦੇਖੋ ਸੇਵਾਵਾਂ ਮਿਲਣੀਆਂ ਜਾਂ ਸੇਵਾਵਾਂ ਮਾ ਵਾਪਸ ਲੈ ਲੈਣੀਆਂ ਇੱਕ ਵੱਖਰਾ ਵਿਸ਼ਾ ਪਰ ਮर्याਦਾ ਦਾ ਬਹੁਤ ਵੱਡਾ ਜਿਹੜਾ ਕਹਾਂ ਸੀ ਉਹ ਇਹਨਾਂ ਨਿਯੁਕਤੀਆਂ ਨੂੰ ਲੈ ਕੇ ਦਿੱਤਾ ਗਿਆ ਚੋਰੀ ਸ਼ਿਪੇ ਨਿਯੁਕਤੀ ਕੀਤੀ ਗਈ ਚਲਦੇਖੰਡਪੁਰ ਸਾਹਿਬ ਦੇ ਪਰਵਾਹ ਵਿੱਚ ਮੈਨੇਜਰ ਨੇ ਔਰ ਸੱਤਰ ਨੇ ਸਿਰ ਤੇ ਦਸਤਾਰ ਰੱਖੀ ਬਾਕੀ ਲੋਕ ਆ ਪਾਇਆ ਔਰ ਬੇਨਾ ਗੁਰੂ ਸਾਹਿਬ ਦੇ ਪਰਦਾਸ਼ਤ ਤਖਤ ਸਾਹਿਬ ਤੇ ਜਾ ਕੇ ਖਾਲੀ ਪਾਲਕੀ ਨੂੰ ਮੱਥਾ ਟੇਕਣਾ ਤਖਤ ਸਾਹਿਬ ਦੇ ਅੰਦਰ ਜਾ ਕੇ ਜਿੱਥੇ ਮੈਨੂੰ ਲੱਗਦਾ ਹੈ ਕਿ ਸ਼ਸ਼ਤਰ ਵੀ ਸੁਭਾਏ ਮਾਨ ਹਾਲੇ ਨਹੀਂ ਸੀ ਬੀਤੇ ਉੱਥੇ ਜਾ ਕੇ ਮੱਥਾ ਟੇਕਣਾ ਔਰ ਚੋਰੀ ਸ਼ਿਪੇ ਜਿਹੜਾ ਹੋਇਆ ਇਹ ਬਹੁਤ ਇਹ ਮਰਿਆਦਾ ਦੀ ਉਲੰਘਣਾ ਹੋਰ ਮਰਿਆਦਾ ਤੱਕਾਨ ਕੀਤਾ ਗਿਆ ਮੈਂ ਦਾਸ ਹੈਟ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੋਣਾ ਤੇ ਸੰਗਤ ਦੀ ਜਾਣਕਾਰੀ ਵਾਸਤੇ ਕਿ ਤੁਸੀਂ ਸਵਾਲ ਕੀਤਾ ਸਾਨੂੰ ਵੀ ਟੈਲੀਫੋਨ ਆਇਆ ਸੰਸਥਾ ਨੂੰ ਮੈਸੇਜ ਆਇਆ ਸੰਨ ਔਰ ਇਹ ਕੇਵਲ ਸੰਗਤ ਦੀ ਜਾਣਕਾਰੀ ਵਾਸਤੇ ਕਿ ਸੰਗਤ ਇਸ ਮਰਿਆਦਾ ਤੋਂ ਜਾਣੂ ਹੋਵੇ ਇਹ ਮਰਿਆਦਾ ਕੀ ਹੁੰਦੀ ਹੈ ਉਹ ਜਿਹੜੀ ਮਰਿਆਦਾ ਸੀ ਤੁਹਾਡੇ ਸਵਾਲ ਖੁੱਣ ਤੇ ਤੁਹਾਡੇ ਨਾਲ ਉਹ ਸਾਂਝੀ ਕੀਤੀ ਸੰਗਤ ਦੇ ਨਾਮ ਨੂੰ ਮੰਨਦੇ ਨਹੀਂ ਹੈਗੇ ਦੇਖੋ ਇਸੇ ਕਰਕੇ ਹੈ ਨਾ ਕਿ ਜਦੋਂ ਕੋਈ ਬੇਇਨਸਾਫੀ ਕੀਤੀ ਜਾਂਦੀ ਹੈ ਤਾਂ ਉਸ ਬੇਇਨਸਾਫੀ ਦੇ ਖਿਲਾਫ ਪੰਥ ਦੇ ਵਿੱਚ ਐਸਾ ਜਿਹੜਾ ਰੋਸ ਹੈ ਉਹ ਉੱਠਣਾ ਜਿਹੜਾ ਹੈ ਉਹ ਸੁਭਾਵਕ ਹੈ ਧੰਨਵਾਦ